ਬਹੁਤ ਸਵਾਗਤ ਹੈ ਸਾਰੇ ਵਿਦਿਆਰਥੀਆਂ ਦਾ। ਸਨੇਹਾ ਮੈਡਮ ਦਾ visa ਆਫਿਸ ਤੋਂ ਸਾਡੇ ਨਾਲ ਨੇ। ਜਨਵਰੀ ਇਨਟੇਕ ਜਿਹੜਾ Canada ਦਾ ਹੈ, ਉਹ ਖੁੱਲ ਗਿਆ ਹੈ ਔਰ ਇਸ ਵਕਤ ਉਹ ਵਿਦਿਆਰਥੀ ਜ਼ਰੂਰ ਧਿਆਨ ਦੇਣ ਜਿਨ੍ਹਾਂ ਦੀ Profile ਥੋੜੀ Weak ਹੈ ਜਾਂ ਜਿਨ੍ਹਾਂ ਦੀ ਰਿਫਿਊਜ਼ਲ ਹੈ। ਕੀ ਇਹ ਰਾਈਟ ਟਾਈਮ ਹੈ File ਲੌਜ ਕਰਨ ਦਾ? ਇਹ ਤਮਾਮ ਪੁਆਇੰਟ ਸਨੇਹਾ ਮੈਡਮ ਸਾਡੇ ਨਾਲ ਸਾਂਝੇ ਕਰਨਗੇ। ਸਨੇਹਾ ਜੀ, ਪੂਰੀ ਵੀਡੀਓ ਸ਼ੁਰੂ ਕਰੋ।
Canada ਸਟੱਡੀ ਵੀਜ਼ੇ ਦੀ ਗੱਲ ਕਰੀਏ ਜਨਵਰੀ 2026 ਇਨਟੇਕ ਦੀ, ਸੋ ਕੀ ਇੱਕ ਰਾਈਟ ਟਾਈਮ ਹੈ File ਲਾਂਚ ਕਰਨ ਦਾ? ਕੀ ਸਾਨੂੰ ਵੇਟ ਕਰਨੀ ਚਾਹੀਦੀ ਹੈ ਔਰ ਕਿਹੜੇ ਸਟੂਡੈਂਟਸ ਨੂੰ ਅਪਲਾਈ ਕਰਨਾ ਚਾਹੀਦਾ? ਜਿਨ੍ਹਾਂ ਦੀ Weak Profile ਆ ਜਾਂ ਰਿਫਿਊਜ਼ਲਸ ਆ, ਕੀ ਉਹਨਾਂ ਨੂੰ ਅਪਲਾਈ ਕਰਨਾ ਚਾਹੀਦਾ? ਸਾਰੇ ਬਾਰੇ ਅੱਜ ਆਪਾਂ ਗੱਲ ਕਰਾਂਗੇ। ਦੇਖੋ, ਜਨਵਰੀ ਇਨਟੇਕ ਲਈ ਸਟਿਲ ਸਾਡੇ ਕੋਲ ਟਾਈਮ ਹੈਗਾ, ਸੋ ਸਮਝਦਾਰੀ ਦੇ ਨਾਲ ਆਪਣੀ File ਲਾਓ। offer letter ਜ਼ਰੂਰ ਸਿਕਿਉਰ ਕਰ ਲਓ, ਬਟ ਫੀਸ ਟ੍ਰਾਂਜੈਕਸ਼ਨ ਕਰਨੀ ਆ ਜਾਂ GIC, ਉਹ ਤਾਂ ਤੁਹਾਡਾ 2-3 ਡੇਜ਼ ਦਾ ਕੰਮ ਹੈਗਾ। ਬਟ ਉਸ ਤੋਂ ਪਹਿਲੇ ਤੁਹਾਡੇ ਜਿਹੜੀ ਬੈਂਕ ਸਟੇਟਮੈਂਟਸ ਮੇਨਟੇਨ ਜਿਹੜੀਆਂ ਕਿ 4 ਮੰਥ ਦੀ ਚਾਹੀਦੀ ਆ, ਜਾਂ ਹੋਰ ਤੁਹਾਡੇ ਐਡੀਸ਼ਨਲ ਫੰਡਸ ਦੇ ਡਾਕੂਮੈਂਟਸ ਹੋ ਗਏ, ਪੈਰੈਂਟਸ ਦਾ ਸੋਰਸ ਆਫ ਇਨਕਮ ਹੋ ਗਿਆ, and work on your SOP। ਉੱਤੇ ਆਪਣਾ ਕੰਮ ਕਰਨਾ ਸ਼ੁਰੂ ਕਰ ਦਿਓ ਕਿ ਅਸੀਂ ਆਪਣੀ SOP ਕਿੱਦਾਂ ਦੀ ਬਣਾਉਣੀ ਹੈ। ਥੋੜਾ ਜਿਹਾ ਸਿਸਟਮ ਦੇਖ ਲਓ। ਔਰ ਇੱਕ ਕੁਐਸਚਨਿੰਗ ਆ ਰਹੀ ਸੀਗੀ ਕਿ ਕੋਟਾ ਖਤਮ ਹੋ ਜਾਏਗਾ ਅਗਰ ਅਸੀਂ ਆਪਣੀ ਟਾਈਮ ਸਿਰ File ਨਹੀਂ ਲਗਾਈ। ਇੱਦਾਂ ਦਾ ਕੋਈ ਕੋਟਾ ਹੈ ਹੀ ਨਹੀਂ ਆ। ਵੀਜ਼ਾਸ ਦਾ ਕੋਟਾ ਸੀਗਾ। ਜਨਵਰੀ 2025 ਤੋਂ ਹੁਣ ਤੱਕ ਵੀਜ਼ਾਸ ਕਿੰਨੇ ਆਏ ਆ? ਐਂਡ ਮੋਰ ਓਵਰ ਜਿਹੜੀ ਅਪਡੇਟ ਸੀਗੀ, ਅਗਰ ਤੁਹਾਨੂੰ ਯਾਦ ਹੋਵੇ, ਤਾਂ ਉਹ ਇਹ ਸੀਗੀ ਕਿ ਜਦੋਂ ਉਹਨਾਂ ਦਾ ਕੋਟਾ ਖਤਮ ਹੋ ਜਾਏਗਾ ਤਾਂ ਉਹ ਤੁਹਾਡੀਆਂ ਫਾਈਲਸ ਲੈਣਾ ਹੀ ਬੰਦ ਕਰ ਦੇਣਗੇ। ਸੋ ਹਾਲੇ ਇੱਦਾਂ ਦਾ ਕੁਝ ਵੀ ਨਹੀਂ ਹੈਗਾ। ਸੋ ਬੇਫਿਕਰ ਹੋ ਕੇ ਤੁਸੀਂ ਆਪਣੀ ਐਪਲੀਕੇਸ਼ਨ ਲਗਾ ਸਕਦੇ ਹੋ ਜਨਵਰੀ ਇਨਟੇਕ ਲਈ। ਐਂਡ ਮੋਰ ਓਵਰ ਇੱਕ ਚੀਜ਼ ਬਹੁਤ ਜ਼ਿਆਦਾ ਕਲੀਅਰ ਆ ਕਿ ਜਿਨ੍ਹਾਂ ਦੀ Profile Weak ਹੈਗੀ ਹੈ ਜਾਂ ਜਿਨ੍ਹਾਂ ਦਾ ਸੋਰਸ ਆਫ ਇਨਕਮ ਨਹੀਂ ਹੈ ਜਾਂ ਕਿਤੇ ਵੀ ਕਿਸੇ ਵੀ ਪੈਰਾਮੀਟਰ ਤੇ ਲੈਕ ਕਰਦੇ ਆ, Canada ਬਿਲਕੁਲ ਨਾ ਕਰੋ। Canada ਸਟਿਲ ਰਿਫਿਊਜ਼ਲਸ ਦੇ ਰਿਹਾ, ਈਵਨ ਕਿ 7 ਬੈਂਡਸ ਅੱਛੀ ਪਰਸੈਂਟੇਜ ਵਾਲਿਆਂ ਨੂੰ ਮਿਲ ਰਿਹਾ। ਤਾਂ ਉਹ ਤੋਂ ਬੈਟਰ ਆ ਕਿ ਤੁਸੀਂ ਕਿਸੇ ਹੋਰ ਕੰਟਰੀ ਦੀ ਸਿਚੁਏਸ਼ਨ ਦੇਖੋ ਔਰ ਆਪਣੀ Profile ਦੇ ਅਕੋਰਡਿੰਗ ਸਿਚੁਏਸ਼ਨ ਦੇਖੋ। ਸੋ ਅਗਰ ਗੈਪ ਜ਼ਿਆਦਾ ਹੈਗਾ ਵਾ, then go for the UK, sure visa ਚਾਹੀਦਾ ਕਿਉਂਕਿ ਉੱਥੇ visa ਸਕਸੈਸ ਰੇਟ ਬਹੁਤ ਅੱਛਾ ਹੈ, Profile ਅੱਛਾ ਹੈ, ਬਟ Canada visa ਨਹੀਂ ਦੇ ਰਿਹਾ ਜਾਂ ਤੁਸੀਂ Canada ਲਈ ਡਾਊਟਫੁਲ ਹੋ, ਤਾਂ ਬੈਸਟ ਆਪਸ਼ਨ ਹੈਗੀ ਹੈ ਆਸਟ੍ਰੇਲੀਆ, ਕਿਉਂਕਿ ਆਸਟ੍ਰੇਲੀਆ ਦਾ ਇਸ ਟਾਈਮ ਸਕਸੈਸ ਰੇਟ ਬਹੁਤ ਅੱਛਾ ਹੈਗਾ। Then ਤੁਹਾਡੇ ਕੋਲ ਜਰਮਨ ਹੈ, Latvia ਹੈ, there are lot of options। ਇੱਕ Canada ਦੇ ਮਗਰ ਨਾ ਜਾਓ ਔਰ ਆਪਣਾ ਗੈਪ ਨੂੰ ਨਾ ਵਧਾਓ। ਦੇਖੋ, ਪਲੱਸ 2 ਸਟੂਡੈਂਟ ਵਾਸਤੇ ਗੈਪ ਦੀ ਜਸਟੀਫਿਕੇਸ਼ਨ ਹਰ ਕੰਟਰੀ ਦੇ ਵਿੱਚ ਦੇਣੀ ਪੈਂਦੀ ਹੈ। 2-3 ਸਾਲ ਤੱਕ ਠੀਕ ਹੈ, ਬਟ ਜਦੋਂ ਤੁਹਾਡਾ ਪਲੱਸ 2 ਤੋਂ ਬਾਅਦ ਵੀ ਜ਼ਿਆਦਾ ਗੈਪ ਹੋ ਜਾਂਦਾ ਤਾਂ ਤੁਹਾਨੂੰ UK ਵਾਂਗੀਆਂ ਕੰਟਰੀਜ਼ ਵੀ ਅਸੈਪਟ ਨਹੀਂ ਕਰਦੀਆਂ। ਦੋ ਚੀਜ਼ਾਂ ਹੈ, ਜਾਂ ਤਾਂ ਆਪਣੀ ਪੜ੍ਹਾਈ ਇੱਥੇ ਕੰਟੀਨਿਊ ਕਰ ਲਓ ਔਰ ਅਗਰ ਬਾਹਰ ਹੀ ਕਿਸੇ ਕੰਟਰੀ 'ਚ ਜਾਣਾ ਹੈ ਤਾਂ ਸਹੀ ਟਾਈਮ ਤੇ ਸਹੀ ਡਿਸੀਜਨ ਲੈ ਲਓ।
ਸੋ ਬਹੁਤ ਬਹੁਤ ਧੰਨਵਾਦ ਜੀ। ਸਾਡੇ ਮਾਹਰ ਐਕਸਪਰਟ ਨੇ ਬੜੇ ਚੰਗੀ ਤਰ੍ਹਾਂ ਨਾਲ ਇਸ ਪੂਰੀ ਵੀਡੀਓ ਨੂੰ ਐਕਸਪਲੇਨ ਕੀਤਾ ਹੈ।
ਔਰ ਸਕਰੀਨ ਦੇ ਉੱਪਰ ਨੰਬਰ ਹੈ, ਤੁਸੀਂ ਇਸ ਟੈਲੀਫੋਨ ਨੰਬਰ ਤੇ ਟੈਲੀਫੋਨ ਕਰਕੇ ਪੂਰੀ ਕਲੈਰਿਟੀ ਲਓ। ਕੋਈ ਕਨਫਿਊਜ਼ਨ ਹੈ, ਕੋਈ ਵਹਿਮ ਹੈ, ਕੋਈ ਤੁਹਾਨੂੰ ਭੁਲੇਖਾ ਹੈ, ਹਰ ਭਰਮ ਭੁਲੇਖਾ ਦੂਰ ਕਰੋ। ਮੇਰਾ ਸੁਝਾਅ ਹੈ ਸਾਰੇ ਵਿਦਿਆਰਥੀਆਂ ਨੂੰ, ਉਹਨਾਂ ਦੇ ਮਾਪਿਆਂ ਨੂੰ ਕਿ ਕੋਈ ਵੀ ਤੁਹਾਡੇ ਤੋਂ ਗਲਤੀ ਨਾ ਹੋਵੇ, ਇਸ ਕਰਕੇ ਤੁਸੀਂ ਆਪਣੇ ਵੱਲੋਂ ਕੋਈ ਕਮੀ ਨਹੀਂ ਛੱਡਣੀ। ਪੂਰੀ ਤਸੱਲੀ, ਜਾਂਚ ਪੜਤਾਲ ਤੱਥਾਂ ਦੀ, ਕਾਲਜ ਯੂਨੀਵਰਸਿਟੀ ਦੀ ਕਰ ਲੈਣੀ ਹੈ ਤਾਂ ਕਿ ਤੁਹਾਨੂੰ ਕਿਸੇ ਤਰ੍ਹਾਂ ਦੀ ਦਿੱਕਤ ਨਾ ਆਵੇ। Thank you so much.